ਪਿਛਲੇ ਸੋਲਾਂ ਵਰ੍ਹੇ ਤੋਂ ਪੱਕੇ ਹੋਣ ਦੀ ਉਡੀਕ ਦੇ ਵਿੱਚ ਨਰੇਗਾ ਮੁਲਾਜ਼ਮਾਂ ਦੇ ਵੱਲੋਂ ਪਿਛਲੇ ਦਿਨਾਂ ਤੋਂ ਕਲਾਮ ਛੋੜ ਹੜਤਾਲ ਕੀਤੀ ਗਈ, ਜਿਸ ਤੋਂ ਬਾਅਦ ਅੱਜ ਪੂਰੇ ਪੰਜਾਬ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਦੇ ਤਹਿਤ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਨਰੇਗਾ ਕੱਚੇ ਮੁਲਾਜ਼ਮਾਂ ਦੇ ਵੱਲੋਂ ਸਰਕਾਰ ਨੇ ਲਾਰਿਆਂ ਦੀ ਪੰਡ ਜਿਹੜੀ ਹੈ ਮਾਰਚ ਜੋਤੀ ਸਰੂਪ ਮੋੜ ਤੇ ਕੱਢਿਆ ਗਿਆ।
ਨਰੇਗਾ ਕਰਮਚਾਰੀ ਯੂਨੀਅਨ ਫਤਿਹਗੜ੍ਹ ਸਾਹਿਬ, ਜੋ ਪਿਛਲੇ ਦਿਨ ਤੋਂ ਸਾਡਾ ਪੰਜ ਤਰੀਕ ਤੋਂ ਜਿਹੜਾ ਲਗਾਤਾਰ ਹੈ ਕਲਮ ਛੋੜ ਹੜਤਾਲ ਚੱਲ ਰਹੀ ਸੀ ਬਲਾਕ ਪੱਧਰ ਤੇ, ਤੋਂ ਉਸ ਤੋਂ ਪਰੰਤੂ ਪਰ ਕੋਈ ਵੀ ਜਿਹੜੀ ਸਰਕਾਰ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਜਿਹੜੀ ਕੋਈ ਮੀਟਿੰਗ ਨਹੀਂ ਲਿੱਤੀ ਗਈ, ਜਿਸ ਦੇ ਰੋਸ ਵਜੋਂ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ ਹੈ ਤੇ ਨਾਲ ਜੋ ਸਰਕਾਰ ਦੀ ਵਾਅਦਿਆਂ ਦੀ ਪੰਡ ਹੈ ਜਿਹੜੀ ਅੱਜ ਉਹ ਫੂਕੀ ਗਈ ਹੈ ਜ਼ਿਲ੍ਹਾ ਪੱਧਰ ਤੇ, ਤਾਂ ਜੋ ਇਹ ਹੈ ਵੀ ਸਰਕਾਰ ਨੂੰ ਅਸੀਂ ਦੱਸ ਸਕੀਏ ਵੀ ਜੋ ਅਸੀਂ ਸੋਲਾਂ ਸਾਲ ਤੋਂ ਜਿਹੜੇ manrega ਕਰਮਚਾਰੀ ਮੁਲਾਜ਼ਮ ਨੇ ਜਿਹੜੇ ਉਹ ਕੱਚੇ ਨੇ, ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸੀਗੇ ਵੀ ਅਸੀਂ ਆਉਣ ਸਾਰ ਹੀ ਜਿਹੜੇ ਮੁਲਾਜ਼ਮ ਨੇ ਉਹ ਪੱਕੇ ਕਰਾਂਗੇ, ਪਰੰਤੂ ਹੁਣ ਤੱਕ ਕੋਈ ਨਹੀਂ ਹੋਇਆ। ਜੇਕਰ ਮਨ ਹੁਣ ਵੀ ਕੋਈ ਮੀਟਿੰਗ ਨਾ ਲਿੱਤੀ ਗਈ ਤਾਂ ਜਿਹੜਾ ਸਟੇਟ ਕਮੇਟੀ ਦੇ ਪੱਧਰ ਤੇ ਜੋ ਮੈਸੇਜ ਆਊਗਾ ਉਸ ਦੇ ਅਕੋਰਡਿੰਗ ਹੀ ਅਸੀਂ ਜਿਹੜਾ ਅਗਲੀ ਰਣਨੀਤੀ ਹੈ ਜਿਹੜੀ ਉਹ ਲਿਖਾਂਗੇ ਤੇ ਪ੍ਰੈਸ ਦੇ ਜ਼ਰੀਏ ਅਸੀਂ ਇਹ ਜਿਹੜਾ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੋ ਜਿਹੜਾ ਹੱਲ ਆ ਉਹ ਸਾਡਾ ਜਿਹੜਾ ਜਲਦੀ ਤੋਂ ਜਲਦੀ ਕੀਤਾ ਜਾਵੇ। ਵਿਕਾਸ ਦੇ ਕੰਮ ਨੇ ਜਿਹੜੇ ਉਹ ਸਾਰੇ manrega ਦੇ ਥਰੂ ਹੋ ਰਹੇ ਨੇ, ਚਾਹੇ ਉਹ ਪਲੇਗਰਾਉਂਡ ਨੇ, ਆਂਗਣਵਾੜੀਆਂ ਨੇ, ਕੋਈ ਰਸਤੇ ਨੇ, ਕੋਈ ਗੰਦੇ ਪਾਣੀ ਦਾ ਜਾਂ ਜੋ ਵੀ ਕੰਮ ਹੈਗੇ ਨੇ ਸਾਰੇ manrega ਦੇ ਥਰੂ ਹੋ ਰਹੇ ਨੇ।
ਵੀ ਨਰੇਗਾ ਮੁਲਾਜ਼ਮਾਂ ਦਾ ਜੋ ਇਹ ਧਰਨਾ ਹੈ, ਅਸੀਂ ਸੋਲਾਂ ਸਾਲ ਤੋਂ ਮਤਲਬ ਕਿ ਨਰੇਗਾ ਦੇ ਵਿੱਚ ਕੰਮ ਕਰ ਰਹੇ ਹਾਂ। ਸੋਲਾਂ ਸਾਲ ਤੋਂ ਕਈ ਮੁਲਾਜ਼ਮ ਤਾਂ ਓਵਰੇਜ ਵੀ ਹੋ ਗਏ ਆ, ਬਟ ਸਾਨੂੰ ਹਾਲੇ ਤੱਕ ਪੱਕੇ ਨਹੀਂ ਕੀਤਾ ਗਿਆ। ਹਰ ਵਾਰ ਸਾਨੂੰ ਇਹੀ ਲਾਰਾ ਲਾ ਦਿੱਤਾ ਜਾਂਦਾ ਸੀ, ਹਰ ਵਾਰ ਧਰਨਾ ਲਾਇਆ, ਸਾਨੂੰ ਇਹੀ ਲਾਰਾ ਲਾ ਕੇ ਉਠਾ ਦਿੱਤਾ ਜਾਂਦਾ ਕਿ ਤੁਹਾਨੂੰ ਮਤਲਬ ਕਿ ਹਫ਼ਤੇ ਦੇ ਵਿੱਚ ਜਾਂ ਤੁਹਾਨੂੰ ਨਿਯੁਕਤੀ ਪੱਤਰ ਜਾਂ ਮਹੀਨੇ ਦੇ ਵਿੱਚ ਦੇ ਦਿੱਤਾ ਜਾਵੇਗਾ, ਪਰ ਇਹ ਲਾਰੇ ਲਾਰੇ ਹੀ ਰਹੇ ਕਿ ਅਸੀਂ ਹਾਲੇ ਤੱਕ ਕੱਚੇ ਹੀ ਆ। ਤਾਂ ਮਤਲਬ ਕਿ ਕੁਝ ਮੁਲਾਜ਼ਮ ਸਾਡੇ ਓਵਰਵੇਜ ਵੀ ਹੋ ਰਹੇ ਆ, ਬਟ ਸਾਨੂੰ ਪੱਕੇ ਨਹੀਂ ਕੀਤਾ ਜਾ ਰਿਹਾ।
ਕੀ ਮੰਗ ਕਰਦੇ?
ਹਾਂਜੀ, ਸਾਡੀ ਪੱਕੇ ਹੋਣ ਦੀ ਮੰਗ ਹੈ।